ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਕੱਲ੍ਹ ਜਿਹੜੀ ਮੈਂ ਇੱਕ ਵੀਡੀਓ ਪਾਈ ਸੀ ਕਰਨਲ ਸੋਫੀਆ ਕੁਰੈਸ਼ੀ ਬਾਰੇ, ਜਿਹੜੀ ਆਪਰੇਸ਼ਨ ਸਿੰਦੂਰ ਦਾ ਚਿਹਰਾ ਸੀ ਮੀਡੀਆ ਦੇ ਵਿੱਚ, ਜਿਸ ਦੇ ਬਾਰੇ ਇੱਕ ਮੰਤਰੀ ਤੇ ਅੱਠ ਵਾਰ ਦੇ ਐਮਐਲਏ ਵਿਜੇ ਸ਼ਾਹ, ਮੱਧ ਪ੍ਰਦੇਸ਼ ਦਾ ਮੰਤਰੀ, ਉਸਨੇ ਬਹੁਤ ਅਬਾ ਤਬਾ ਬੋਲਿਆ ਸੀ ਔਰ ਉਸ ਨੂੰ ਅੱਤਵਾਦੀਆਂ ਦੀ ਭੈਣ ਦੱਸਿਆ ਸੀ, ਬਹੁਤ ਕੁਝ ਕਿਹਾ ਸੀ। ਉਹ ਮੈਂ ਤੁਹਾਨੂੰ ਕੱਲ੍ਹ ਪੜ੍ਹ ਕੇ ਸੁਣਾਇਆ ਵੀ ਸੀ ਤੇ ਜੋ ਉਸਨੇ ਕਿਹਾ ਸੀ, ਤੇ ਉਸ ਦੇ ਬਾਰੇ ਹਾਈ ਕੋਰਟ ਨੇ ਕਿਹਾ ਕਿ ਇਹ ਤੇ ਚਾਰ ਘੰਟੇ ਦੇ ਅੰਦਰ ਅੰਦਰ ਐਫ ਆਈ ਆਰ ਲੌਜ ਕਰੋ। ਤੇ ਭਾਰਤੀ ਜਨਤਾ ਪਾਰਟੀ ਦੇ ਉਸ ਮੰਤਰੀ ਦਾ ਕੀ ਬਣਿਆ, ਤੁਹਾਡੇ ਮਨ 'ਚ ਹੋਏਗਾ, ਐਫ ਆਈ ਆਰ ਲੌਜ ਹੋਈ ਜਾਂ ਨਹੀਂ ਹੋਈ। ਅੱਜ ਮੈਂ ਉਸ ਤੇ ਹੀ ਗੱਲ ਕਰਦਾ ਕਿ ਕੱਲ੍ਹ ਦੀ ਕੀ ਡਿਵੈਲਪਮੈਂਟ ਹੋਈ। ਮੀਡੀਆ ਦੇ ਵਿੱਚ ਇਸ ਨੂੰ ਫਾਲੋ ਅਪ ਸਟੋਰੀ ਕਹਿੰਦੇ ਹਾਂ ਅਸੀਂ। ਫਾਲੋ ਅਪ ਸਟੋਰੀ ਤੇ ਗੱਲ ਕਰਾਂਗੇ ਤੇ ਨਾਲੇ ਮੈਂ ਇੱਕ ਦੋ ਸਵਾਲ ਤੁਹਾਡੇ ਨਾਲ ਸਾਂਝੇ ਕਰਨੇ ਨੇ ਕਿ ਜੇ ਇਹ ਮੰਤਰੀ ਜਿਹਦੇ ਬਾਰੇ ਇੱਕ ਅੱਖਰ ਨਾ ਤਾਂ ਮੀਡੀਆ ਬੋਲ ਰਿਹਾ, ਝੋਲੀ ਚੁੱਕ ਮੀਡੀਆ, ਜਿਸ ਨੂੰ ਰਵੀਸ਼ ਕੁਮਾਰ ਗੋਦੀ ਮੀਡੀਆ ਕਹਿੰਦਾ, ਮੈਂ ਕਹਿੰਦਾ ਟੀਰਾ ਮੀਡੀਆ, ਜਿਹਦੀ ਅੱਖ 'ਚ ਟੀਰ ਹੈ, ਸਿਰਫ ਇੱਕੋ ਹੀ ਬੰਦਾ ਨਜ਼ਰ ਆਉਂਦਾ ਹੈ ਜਾਂ ਇੱਕੋ ਪਾਰਟੀ ਨਜ਼ਰ ਆਉਂਦੀ ਹੈ, ਉਹ ਮੀਡੀਆ। ਤੁਸੀਂ ਆਪ ਹੀ ਸੋਚ ਲਿਓ, ਕਹਿਣ ਦੀ ਲੋੜ ਨਹੀਂ ਕਿ ਕੋਈ ਡਿਬੇਟ ਸੁਣੀ ਹੈ ਇਸ ਮਾਮਲੇ 'ਚ। ਜੇ ਕਿਤੇ ਇਹ ਕਿਸੇ ਕਾਂਗਰਸ ਜਾਂ ਕਿਸੇ ਹੋਰ ਆਪੋਜੀਸ਼ਨ ਦੇ ਲੀਡਰ ਨੇ ਕਹੀ ਹੁੰਦੀ, ਫਿਰ ਦੇਖਦੇ ਕੀ ਬਣਦਾ ਸਾਡੇ ਮੀਡੀਆ 'ਚ, ਕਿਵੇਂ ਰੇਲ ਬਣਾਉਂਦੇ ਹੋ। ਇਹ ਸਾਰੀ ਗੱਲਬਾਤ ਜਿਹੜੀ ਹੈ ਆਪਣੇ ਆਪ 'ਚ ਵੱਡੇ ਸਵਾਲ ਪੈਦਾ ਕਰਦੀ ਹੈ। ਤੇ ਨਾਲੇ ਫਿਰ ਇਹ ਕਿਹਾ ਗਿਆ ਕਿ ਜਾਂ ਤਾਂ ਐਫ ਆਈ ਆਰ ਦਰਜ ਕਰੋ ਜਾਂ ਸਟੇ ਲਿਆਇਓ ਸੁਪਰੀਮ ਕੋਰਟ ਤੋਂ। ਉਹ ਭੱਜਿਆ ਭੱਜਿਆ ਗਿਆ ਸੀ ਸੁਪਰੀਮ ਕੋਰਟ। ਸੁਪਰੀਮ ਕੋਰਟ ਨੇ ਕੀ ਕਿਹਾ ਇਹ ਵੀ ਦੱਸਦੇ ਹਾਂ। ਇਹ ਸਾਰੀ ਇਸ ਵੀਡੀਓ 'ਚ ਆਪਾਂ ਗੱਲ ਕਰਨੀ ਹੈ। ਤੇ ਪਰ ਉਹੀ ਅਪੀਲ ਕਿ ਪਿਆਰੇ ਦਰਸ਼ਕੋ, ਕਿ ਤੁਸੀਂ ਜਿਨ੍ਹਾਂ ਨੇ ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਨ੍ਹਾਂ ਨੂੰ ਲੱਗਦਾ ਕਿ ਇਹ ਸਬਸਕ੍ਰਾਈਬ ਕਰਨ ਯੋਗ ਹੈ, ਤਾਂ ਪਲੀਜ਼ ਕਰ ਲਵੋ। ਹੁਣ ਜਿਹੜੀ ਗੱਲ ਮੈਂ ਜੇ ਸ਼ੁਰੂ ਕਰਾਂ ਕੱਲ੍ਹ ਤੋਂ ਹੀ, ਕੱਲ੍ਹ ਮੱਧ ਪ੍ਰਦੇਸ਼ ਦੀ high court, Jabalpur high court ਦਾ ਹੁਕਮ ਸੀ ਕਿ ਵਿਜੇ ਸ਼ਾਹ ਦੇ ਖਿਲਾਫ ਐਫ ਆਈ ਆਰ ਕਰੋ, ਚਾਰ ਘੰਟੇ ਦਿੱਤੇ, ਜੇ ਨਹੀਂ ਕਰਦੇ ਤਾਂ ਡੀਜੀਪੀ ਜਿਹੜਾ ਹੈ ਉਹ ਕੱਲ੍ਹ ਨੂੰ ਆਊਗਾ, ਜ਼ਿੰਮੇਵਾਰੀ ਤੁਹਾਡੀ ਹੋਊ, ਸਰਕਾਰ ਦੀ ਹੋਊ, ਇਹ ਕਿਹਾ ਸੀ। ਤੋ ਇਸ ਕਰਕੇ ਫਿਰ ਕੱਲ੍ਹ ਮੀਟਿੰਗਾਂ ਦਾ ਦੌਰ ਚੱਲਿਆ ਔਰ ਮੀਟਿੰਗਾਂ ਦੇ ਵਿੱਚ ਮੁੱਖ ਮੰਤਰੀ ਮੋਹਨ ਯਾਦਵ, ਉਹਨਾਂ ਨੂੰ ਉਹਨਾਂ ਦੇ ਘਰ 'ਚ ਮੀਟਿੰਗਾਂ ਹੋਈਆਂ। ਮਤਲਬ ਇਕੱਲਾ ਇਹ ਨਹੀਂ ਕਿ ਉਹਦੇ- ਉਹਨਾਂ ਦਾ ਉੱਥੇ ਐਨ ਡੀ ਸ਼ਰਮਾ ਨੇ, ਜਿਹੜੇ ਉਹਨਾਂ ਦੇ ਡੀ ਐਮ ਸ਼ਰਮਾ ਜਿਹੜੇ ਉੱਥੋਂ ਦੇ ਸੂਬਾ ਪ੍ਰਧਾਨ ਨੇ, ਉਹ ਸਾਰੇ ਇਕੱਠੇ ਹੋਏ।
ਤੇ ਆਖਰ ਕਹਿਣਾ ਪਿਆ ਕਿ ਤੁਸੀਂ ਐਫ ਆਈ ਆਰ ਲੌਜ ਕਰਨ ਦਾ ਆਦੇਸ਼ ਦੇ ਦਿਓ, ਤੇ ਉਹਨਾਂ ਨੇ ਆਦੇਸ਼ ਦੇਤਾ। ਮਹੂ ਦੇ ਮਾਨਪੁਰ ਥਾਣੇ ਦੇ ਵਿੱਚ ਐਫ ਆਈ ਆਰ ਲੌਜ ਹੋਈ। ਔਰ ਤੁਹਾਨੂੰ ਇਹ ਵੀ ਦੱਸਦਾ, ਸੁਪਰੀਮ ਹਾਈ ਕੋਰਟ ਦਾ ਇੰਨਾ ਡਰ ਸੀ ਕੱਲ੍ਹ ਦੇ ਹੁਕਮ ਤੋਂ ਕਿ ਜਿਸ ਤਰੀਕੇ ਨਾਲ ਹਾਈ ਕੋਰਟ ਗੁੱਸੇ 'ਚ ਸੀ ਜਾਂ ਜਿਹੜੀ ਟਿੱਪਣੀ ਕੀਤੀ ਸੀ, ਤੇ ਮਾਨਪੁਰ ਦੇ ਥਾਣਾ ਜਿਹੜਾ ਮਹੂ ਦਾ, ਉੱਥੇ ਐਸਐਚਓ ਨੂੰ ਕਹਿਤਾ ਸੀ ਕਿ ਤੂੰ ਪ੍ਰਬੰਧ ਰੱਖ, ਅੱਜ ਦੀ ਡੇਟ 'ਚ ਕਰਨੀ ਹੈ ਇਹ। ਤੇ ਫਿਰ ਉਹਨੇ ਜਨਰੇਟਰ ਦਾ ਵੀ ਪ੍ਰਬੰਧ ਰੱਖਿਆ ਹੋਇਆ ਸੀ, ਤੇ ਫਿਰ ਐਸਐਚਓ ਦੇ ਹੁਕਮ ਦੀ ਪਾਲਣਾ ਕੀਤੀ, ਬਾਰਾਂ ਵਜੇ ਤੋਂ ਪਹਿਲਾਂ ਐਫ ਆਈ ਆਰ ਹੋ ਗਈ। ਇਹ ਤਾਂ ਹੈ ਕੱਲ੍ਹ ਜੋ ਹੁਕਮ ਕੀਤਾ ਸੀ, ਲੇਕਿਨ ਉਸ ਤੋਂ ਪਹਿਲਾਂ ਤੁਹਾਨੂੰ ਥੋੜ੍ਹਾ ਜਿਹਾ ਤਾਂ ਯਾਦ ਕਰਾਉਣਾ ਪੈਣਾ ਕਿ ਇਹ ਵਿਜੇ ਸ਼ਾਹ ਜਿਹੜਾ ਮੱਧ ਪ੍ਰਦੇਸ਼ ਦਾ ਮੰਤਰੀ ਹੈ, ਜਿਸ ਨੇ ਜਿਹੜੀ ਕਰਨਲ ਸੋਫੀਆ ਕੁਰੈਸ਼ੀ ਦੇ ਕਰੈਕਟਰ ਇੱਕ ਕਿਸਮ ਦਾ ਸਾਰੇ ਭਾਈਚਾਰੇ ਤੇ ਸਾਰੀ ਫੌਜ ਤੇ ਇਲਜ਼ਾਮ ਲਾਏ ਸੀ, ਉਹ ਜਿਹੜਾ ਹੈ ਉਹ ਮਸਲਾ ਛੋਟਾ ਨਹੀਂ ਹੈ, ਭਾਵੇਂ ਕਿ ਭਾਰਤੀ ਜਨਤਾ ਪਾਰਟੀ ਚੁੱਪ ਬੈਠੀ ਹੈ। ਜੇ ਕੋਈ ਹੋਰ ਪਾਰਟੀ ਹੁੰਦੀ, ਹੁਣ ਨੂੰ ਅਸਤੀਫਾ ਲਿਆ ਹੁੰਦਾ। ਮੈਂ ਤੁਹਾਨੂੰ ਇੱਕ ਦੋ ਲਾਈਨਾਂ ਫਿਰ ਯਾਦ ਕਰਾ ਦਿੰਦਾ ਕਿ ਉਸਨੇ ਕੀ ਕਿਹਾ ਸੀ ਇੱਕ ਸਮਾਗਮ 'ਚ ਬੋਲਦੇ ਹੋਏ। ਉਹਨੇ ਕਿਹਾ ਸੀ, जिन्होंने हमारी बेटियों के संदूर उजाड़े थे, वही घिसे पिटे लोगों को हमने उनकी बहन भेजकर उसी की उनकी ऐसी तैसी कर दी। उन्होंने कपड़े उतार के हिंदुओं को मारा था और मोदी जी ने उनकी बहन को उनकी ऐसी तैसी करने के लिए उनके घर भेजा। ਇਸ ਤਰ੍ਹਾਂ ਦੀ ਲੈਂਗੁਏਜ, ਤਾੜੀਆਂ ਵੱਜਦੀਆਂ ਮੈਂ ਸੁਣੀਆਂ ਨੇ ਉਸ ਸਮਾਗਮ ਦੇ ਵਿੱਚ। ਇਹ ਸੀ ਜਿਹਦੇ ਬਾਰੇ ਨਾ ਤਾਂ ਅਸਤੀਫਾ ਲਿਆ ਗਿਆ, ਨਾ ਹੀ ਕੋਈ ਐਫ ਆਈ ਆਰ ਲੌਜ ਹੋਈ। ਹਾਲਾਂਕਿ ਜਿਹੜੇ ਮੱਧ ਪ੍ਰਦੇਸ਼ ਦੇ ਕਾਂਗਰਸ ਦੇ ਪ੍ਰਧਾਨ ਜੀਤੂ ਪਟਵਾਰੀ ਤੇ ਹੋਰ ਜਿਹੜੇ ਵਿਰੋਧੀ ਧਿਰਾਂ ਇਹ ਮੰਗ ਕਰਦੀਆਂ ਰਹੀਆਂ, ਪਰ ਮੋਹਨ ਯਾਦਵ ਸਾਹਿਬ ਨਹੀਂ ਮੰਨੇ। ਇਹ ਬੜਾ ਪਾਵਰਫੁਲ ਬੰਦਾ ਹੈ, ਮੱਧ ਪ੍ਰਦੇਸ਼ 'ਚ ਲੱਗਦਾ ਤਾਂ ਇਹੀ ਹੈ। ਉਮਾ ਭਾਰਤੀ ਤੋਂ ਲੈ ਕੇ ਬਾਬੂਲਾਲ ਬੋਰਤ ਤੋਂ ਸ਼ਿਵਰਾਜ ਚੌਹਾਨ ਤੇ ਹੁਣ ਚੌਥੀ ਚੌਥਾ ਮੁੱਖ ਮੰਤਰੀ ਹੈ ਜਿਹੜਾ ਜਿਹਦੀ ਸਰਕਾਰ ਦੇ ਵਿੱਚ ਮੰਤਰੀ ਹੈ। ਤੁਸੀਂ ਇਹ ਦੇਖੋ, ਹਾਲੇ ਵੀ ਹਾਲੇ ਵੀ ਜਦੋਂ ਕੱਲ੍ਹ ਐਫ ਆਈ ਆਰ ਲੌਜ ਕਰਾਉਣ ਦਾ ਫੈਸਲਾ ਤਾਂ ਕਰ ਲਿਆ, ਲੇਕਿਨ ਉਸ ਤੋਂ ਬਾਅਦ ਦੋ ਡਿਵੈਲਪਮੈਂਟ ਹੋਈਆਂ। ਇੱਕ ਤਾਂ ਡਿਵੈਲਪਮੈਂਟ ਇਹ ਹੋਈ ਕਿ ਇਹ ਵਿਜੇ ਸ਼ਾਹ ਭੱਜਿਆ ਭੱਜਿਆ ਗਿਆ ਸੁਪਰੀਮ ਕੋਰਟ ਕਿ ਮੈਨੂੰ ਸਟੇ ਦਿਓ, ਮੈਂ ਤਾਂ ਮਾਫੀ ਮੰਗ ਲਈ। ਮਾਫੀ ਉਹਨੇ ਮੰਗੀ ਔਰ ਜਿਹੜਾ ਕੋਈ ਅਸਤੀਫਾ ਨਹੀਂ ਮੰਗਿਆ ਕਿਸੇ ਨੇ। ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਉਹਨੂੰ ਬਚਾਉਣ ਲੱਗ ਗਈ।
ਇਕੱਠੇ ਹੋ ਕੇ ਤੇ ਘਰ ਗਏ ਸੋਫੀਆ ਦੇ ਕਈ ਲੀਡਰ ਕਿ ਉਹਨੇ ਮਾਫੀ ਮੰਗਣਾ ਚਾਹੁੰਦਾ। ਮਾਫੀ ਮੰਗੀ ਮੀਡੀਆ 'ਚ, ਮੇਰੀ ਸਕੀ ਭੈਣ ਨਾਲੋਂ ਵੱਧ ਆ, ਫਿਰ ਇਹੋ ਜਿਹਾ ਕੁਝ ਕਹਿੰਦਾ ਉਹ ਸੁਣਿਆ। ਪਰ ਜਦੋਂ ਨਹੀਂ ਚੱਲੀ ਫਿਰ ਕੋਰਟ 'ਚ ਵੀ ਚਲਾ ਗਿਆ। ਸੁਪਰੀਮ ਕੋਰਟ ਨੇ ਜਦੋਂ ਦੇਖਿਆ ਵੀ ਇਹ ਤਾਂ ਹਾਈ ਕੋਰਟ ਨੇ ਤਾਂ ਇਹ ਕਿਹਾ, ਤੇ ਉਹਨਾਂ ਨੇ ਤਾਂ ਬਿਆਨ ਸੁਣਿਆ ਜਿਹੜਾ ਦਿੱਤਾ ਹੋਇਆ ਸੀ, ਜਿਹਦੇ ਬਾਰੇ ਇਹਦੇ ਵਕੀਲ ਨੇ ਕਿਹਾ ਸੀ ਕਿ ਜੀ ਇਹ ਤਰੋੜ ਮਰੋੜ ਕੇ ਪੇਸ਼ ਕੀਤਾ ਹੋਇਆ ਬਿਆਨ ਹੈ। ਉਹ ਕਹਿੰਦੇ ਤਰੋੜ ਮਰੋੜ ਕੇ, ਆ ਦੇਖੋ ਤਾਂ ਬਿਆਨ 'ਚ ਕੀ ਲਿਖਿਆ। ਫਿਰ ਚੀਫ ਜਸਟਿਸ ਬੀ ਆਰ ਗਵਈ ਕਹਿਣ ਲੱਗੇ ਕਿ ਮੰਤਰੀ ਹੋ ਕੇ ਇਸ ਤਰ੍ਹਾਂ ਦੀ ਭਾਸ਼ਾ ਦਾ ਇਸਤੇਮਾਲ ਤੁਸੀਂ ਕਰ ਕਿਵੇਂ ਸਕਦੇ ਹੋ? ਤੇ ਉਹ ਕਹਿੰਦੇ ਜੀ ਮਾਫੀ ਮੰਗ ਲਈ। ਉਹ ਕਹਿੰਦਾ ਮਾਫੀ ਮੂਫੀ ਕੁਛ ਨਹੀਂ, ਕੋਈ ਸਟੇ ਨਹੀਂ ਤੁਹਾਨੂੰ, ਕੋਈ ਰਾਹਤ ਨਹੀਂ। ਤੇ ਫਿਰ ਕੀ ਹੋਇਆ? ਕਹਿੰਦੇ ਬਸ ਜਾਓ ਤੇ ਕੱਲ੍ਹ ਨੂੰ ਸੁਣਵਾਈ, ਜਾਓ ਉੱਥੇ ਪੇਸ਼ ਹੋਵੋ ਹਾਈ ਕੋਰਟ ਦੇ ਵਿੱਚ। ਯਾਨੀ ਝਾੜ ਪਹਿਲਾਂ ਤਾਂ ਖਾਧੀ ਹਾਈ ਕੋਰਟ ਤੋਂ, ਫਿਰ ਸੁਪਰੀਮ ਕੋਰਟ ਤੋਂ। ਇਹ ਤਾਂ ਹੈ ਇੱਕ ਪੱਖ, ਕਾਨੂੰਨੀ ਪੱਖ। ਆ ਜਾਓ ਹੁਣ ਦੂਜੇ ਪਾਸੇ, ਜਿਹਦਾ ਮੈਂ ਜ਼ਿਕਰ ਕੀਤਾ ਸੀ ਕਿ ਬੀਜੇਪੀ ਦੇ ਸੂ- ਸੂਬਾ ਪ੍ਰਧਾਨ ਬੀ ਡੀ ਸ਼ਰਮਾ ਜਾਂ ਮੋਹਨ ਯਾਦਵ ਜਾਂ ਹੋਰ ਲੀਡਰਸ਼ਿਪ ਬੈਠੀ, ਮੀਟਿੰਗ ਹੋਈ ਮੁੱਖ ਮੰਤਰੀ ਦੇ ਘਰ, ਪਰ ਫੈਸਲਾ ਕੀ ਹੋਇਆ ਪਤਾ? ਕਹਿੰਦੇ ਜੀ ਅਸਤੀਫਾ ਨਹੀਂ ਲੈਣਾ। ਯਾਨੀ ਇੰਨਾ ਹਾਈ ਕੋਰਟ ਦੇ ਵਿੱਚ ਕੇਸ ਹੋਣ ਦੇ ਬਾਵਜੂਦ ਅਸਤੀਫਾ ਨਹੀਂ ਲੈਣਾ ਕਹਿੰਦੇ ਉਹਦੇ 'ਚ। ਔਰ ਇਹੋ ਜਿਹੀਆਂ ਧਾਰਾਵਾਂ ਲੱਗੀਆਂ ਨੇ ਉੱਤੇ ਜਿਹਦੇ 'ਚ ਸੱਤ ਸਾਲ ਦੀ ਸਜ਼ਾ ਹੋ ਸਕਦੀ ਹੈ। ਬੀਐਨਐਸ ਦੀ ਧਾਰਾ ਇੱਕ ਸੌ ਬਵੰਜਾ ਲੱਗੀ ਹੈ, ਜਿਹੜੀ ਭਾਰਤ ਦੀ ਏਕਤਾ, ਅਖੰਡਤਾ, ਪ੍ਰਭੂਸੱਤਾ ਨੂੰ ਖਤਰੇ 'ਚ ਪਾਉਣ ਲਈ ਹੁੰਦੀ ਹੈ। ਸੱਤ ਸਾਲ ਦੀ ਸਜ਼ਾ ਉਹਦੇ 'ਚ। ਇਸੇ ਤਰ੍ਹਾਂ ਇੱਕ ਸੌ ਛਿਆਨਵੇਂ ਸੀ, ਧਰਮ, ਜਾਤ, ਭਾਸ਼ਾ ਦੇ ਆਧਾਰ ਤੇ ਜੇ ਕਿਸੇ ਕੋਈ ਇਸ ਤਰ੍ਹਾਂ ਦੀ ਗੱਲ ਕਰਦਾ, ਇੱਕ ਸੌ ਸਤਾਨਵੇਂ ਸੀ। ਸਾਰੀਆਂ ਬੜੀਆਂ ਅਹਿਮ ਧਾਰਾਵਾਂ ਲਾ ਕੇ ਕੇਸ ਦਰਜ ਹੋਇਆ ਤੇ ਫਿਰ ਅਸਤੀਫਾ ਨਹੀਂ ਲੈਣਾ। ਯਾਨੀ ਜਿਹੜਾ ਬੰਦਾ ਇਸ ਲੈਵਲ ਦਾ ਹੈ ਤੇ ਉਹ ਤੋਂ ਅਸਤੀਫਾ ਨਾ ਲੈਣ ਦਾ ਫੈਸਲਾ ਹੋਇਆ। ਤੇ ਦੂਜੇ ਪਾਸੇ ਜਿਹੜੇ ਵਿਰੋਧੀ ਧਿਰਾਂ ਤਾਂ ਪਹਿਲੇ ਅਸਤੀਫਾ ਮੰਗ ਰਹੀਆਂ ਸੀ। ਹੁਣ ਸਵਾਲ ਇਹ ਨਹੀਂ ਕਿ ਇਹਨਾਂ ਨੇ ਅਸਤੀਫਾ ਨਹੀਂ ਲਿਆ। ਹੁਣ ਇੱਥੇ ਦੋ ਗੱਲਾਂ ਨੇ। ਇੱਕ ਤਾਂ ਭਾਰਤੀ ਜਨਤਾ ਪਾਰਟੀ ਦੇ ਕਿਸੇ ਵੀ ਲੀਡਰ ਨੇ ਕੋਈ ਨਿੰਦਾ ਨਹੀਂ ਕੀਤੀ, ਇੱਕ ਤਾਂ ਇਹ ਸਵਾਲ। ਦੂਜਾ ਸਵਾਲ, ਭਾਰਤ ਦਾ ਜਿਹੜਾ ਮੀਡੀਆ ਹੈ, ਉਹਦੇ 'ਚ ਕੋਈ ਡਿਬੇਟ ਨਹੀਂ ਹੋਈ, ਕਿਸੇ ਕਿਸਮ ਦੀ ਕੋਈ ਗੱਲ ਨਹੀਂ ਉੱਠੀ, ਚੁੱਪ ਕਰਕੇ ਬੈਠਾ ਹੈ, ਜਿਹਨੂੰ ਅਸੀਂ ਯੈਸ ਮੈਨ ਮੀਡੀਆ ਕਹਿੰਦੇ ਆ। ਜਰਨਲਿਜ਼ਮ ਜਿਹੜੇ ਕਈ ਕਿਸਮ ਦਾ ਜਰਨਲਿਜ਼ਮ ਹੁੰਦਾ ਹੈ। ਇੱਕ ਹੁੰਦਾ ਯੈਸ ਮੈਨ ਜਿਹੜਾ ਹਾਂ 'ਚ ਹਾਂ ਮਿਲਾਉਂਦਾ ਹੈ, ਇੱਕ ਹੁੰਦਾ ਐਡਵੋਕੇਸੀ ਜਰਨਲਿਜ਼ਮ ਜਿਹੜਾ ਕਿਸੇ ਦੀ ਐਡਵੋਕੇਸੀ ਕਰਦਾ ਹੈ, ਤੇ ਇੱਕ ਹੁੰਦਾ ਜਿਹੜਾ ਹੈ ਜਿਹੜਾ ਜਿਹਨੂੰ ਬਾਰਕਿੰਗ ਜਰਨਲਿਜ਼ਮ ਮੈਂ ਕਹਿੰਦਾ, ਜਿਹੜਾ ਸਿਰਫ ਭੌਂਕੂ ਕੰਮ ਕਰਦਾ ਹੈ ਕਿਸੇ ਦੇ ਤੇ ਹੱਕ ਜਾਂ ਵਿਰੋਧ ਚ। ਕੋਈ ਕਿਸਮ ਦੇ ਜਰਨਲਿਜ਼ਮ ਹੁੰਦੇ ਨੇ ਤੇ ਜਿਹੜਾ ਇੰਪਾਰਸ਼ਲ ਜਰਨਲਿਜ਼ਮ ਹੁੰਦਾ ਹੈ, ਉਹ ਇੱਥੇ ਨਹੀਂ ਮਿਲਦਾ, ਇੰਡੀਆ 'ਚ ਨਹੀਂ ਮਿਲਦਾ। ਸਾਰਥਕ ਪੱਤਰਕਾਰੀ ਇੱਥੇ ਨਹੀਂ ਮਿਲਦੀ। ਨਾ ਹੀ ਮੈਂ ਯੈਲੋ ਜਰਨਲਿਜ਼ਮ ਦੀ ਗੱਲ ਕਰਦਾ, ਉਹ ਤਾਂ ਪੁਰਾਣੀਆਂ ਗੱਲਾਂ ਰਹਿ ਗਈਆਂ ਯੈਲੋ। ਇਹ ਯੈਲੋ ਤੋਂ ਤਾਂ ਅੱਗੇ ਨਿਕਲ ਗਏ। ਇੱਥੇ ਤਾਂ ਝੂਠ ਵਾਲਾ ਜਰਨਲਿਜ਼ਮ ਜ਼ਿਆਦਾ ਚੱਲਦਾ ਹੈ। ਉਹਦੇ 'ਚ ਥੋੜ੍ਹਾ ਬਹੁਤਾ ਝੂਠ ਸੀ। ਆਹ ਹੁਣ ਆਪਾਂ ਦੇਖਿਆ ਹੀ ਹੈ, ਕਰਾਚੀ ਜਿੱਤ ਲਈ ਜੀ ਆਪਾਂ, ਇਹ ਕਿਤੇ ਆਪਣੇ ਆਪ ਹੀ ਥੋੜ੍ਹੀ ਕਰ ਲਿਆ ਸੀ। ਇਸਲਾਮਾਬਾਦ ਪਹੁੰਚ ਗਏ ਸੀ ਅਸੀਂ, ਕਿੱਥੇ ਹੈ ਜੀ? ਉਹ ਸਾਰੇ ਕਰਦੇ ਨੇ, ਉਹ ਵੀ ਕਰਦੇ ਨੇ। ਖੈਰ ਅੱਜ ਮਸਲਾ ਉਹ ਨਹੀਂ ਹੈ। ਮਸਲਾ ਤਾਂ ਇਹ ਹੈ ਕਿ ਇਹ ਕਿ ਮੰਤਰੀ ਜੇ ਇਸ ਤਰ੍ਹਾਂ ਦਾ ਕੋਈ ਬਿਆਨ ਕਿਸੇ ਵੀ ਗੈਰ ਭਾਜਪਾ ਭਾਈ ਨੇ ਦਿੱਤਾ ਹੁੰਦਾ ਤਾਂ ਤੁਸੀਂ ਸੋਚ ਸਕਦੇ ਹੋ ਕੀ ਹੁੰਦਾ ਸਾਡੇ ਮੀਡੀਆ ਦੇ ਵਿੱਚ, ਕੀ ਹੋਣਾ ਸੀ, ਕਿਸ ਤਰੀਕੇ ਨਾਲ ਰੇਲ ਬਣਾ ਦਿੰਦੇ ਇਹ ਰੇਲ। ਇਹਨਾਂ ਦੀ ਜਿਹੜੀ ਫੌਜ ਹੈ, ਇਹ ਤਾਂ ਇਹ ਤਾਂ ਹੁਣ ਨਹੀਂ ਹਟਦੇ। ਮਤਲਬ ਤੁਸੀਂ ਇਹ ਕੁਰੈਸ਼ੀ ਦੀ ਤਾਂ ਗੱਲ ਛੱਡੋ ਜਿਹੜਾ ਮੰਤਰੀ ਕਰ ਰਿਹਾ, ਇਹ ਜਿਹੜੀ ਫੌਜ ਹੈ ਨਾ ਉਹ ਤਾਂ ਕਿਸੇ ਨੂੰ ਨਹੀਂ ਛੱਡਦੀ। ਉਹ ਕੁੜੀ ਵਿਚਾਰੀ ਜਿਹੜੀ ਵਿਧਵਾ ਹੋ ਗਈ ਹਿਮਾਂਸ਼ੀ ਨਰਵਾਲ, ਜਿਹਦੇ ਸਾਹਮਣੇ ਉਹਦਾ ਪਤੀ ਮਾਰਿਆ ਸੀ ਨਾ ਪਹਿਲਗਾਮ, ਉਹਨੇ ਇੱਕ ਇੰਨੀ ਗੱਲ ਕਹੀ ਸੀ ਕਿ ਦੇਖੋ ਜਿਹੜੇ ਬੰਦਿਆਂ ਨੇ ਮਾਰਿਆ ਉਹਨਾਂ ਨੂੰ ਤਾਂ ਸਜ਼ਾ ਦੇਣੀ ਜ਼ਰੂਰੀ ਹੈ, ਪਰ ਤੁਸੀਂ ਆ ਕਸ਼ਮੀਰੀਆਂ ਨੂੰ ਜਾਂ ਜਿਹੜੇ ਜਿਹੜੇ ਬਾਕੀ ਬੰਦੇ ਨੇ ਨਾ, ਉਹਨਾਂ ਦਾ ਤਾਂ ਕੋਈ ਕਸੂਰ ਨਹੀਂ ਨਾ, ਉਹਨਾਂ ਬਾਰੇ ਨਾ ਤੁਸੀਂ ਇਸ ਤਰ੍ਹਾਂ ਦੀ ਗੱਲ ਕਰੋ। ਆ ਤੁਸੀਂ ਦੇਖ ਲਓ, ਉਹ ਤੋਂ ਬਾਅਦ ਦੇ ਉਹਨੂੰ ਨਹੀਂ ਛੱਡਿਆ ਉਹਨੂੰ। ਆ ਵਿਕਰਮ ਮਿਸਰੀ ਦਾ ਕੀ ਕਸੂਰ ਸੀ ਜੀ? ਉਹਨੇ ਤਾਂ ਆ ਕੇ ਇੰਨੇ ਹੀ ਕਿਹਾ ਕਿ ਗਵਰਨਮੈਂਟ ਨੇ ਸਾਨੂੰ ਜੋ ਕਿਹਾ ਤਾਂ ਉਹਨੇ ਬੋਲਣਾ, ਉਹ ਤਾਂ ਮਾਧਿਅਮ ਹੈ, ਉਹ ਡਿਸੀਜਨ ਮੇਕਰ ਥੋੜ੍ਹੀ ਹੈ। ਜਿਵੇਂ ਡੀਜੀਐਮ ਡਿਸੀਜਨ ਮੇਕਰ ਥੋੜ੍ਹੀ ਹੁੰਦਾ ਹੈ। ਉਹਨੇ ਤਾਂ ਆ ਕੇ ਦੱਸਣਾ ਵੀ ਜੋ ਸਰਕਾਰ ਕਹਿੰਦੀ ਹੈ। ਸਰਕਾਰ ਤਾਂ ਪੋਲੀਟੀਕਲ ਜਿਹੜੇ ਬੌਸ ਨੇ ਫੈਸਲੇ ਲੈਣੇ ਹੁੰਦੇ ਨੇ। ਵਿਕਰਮ ਮਿਸਰੀ ਨੇ ਸੀਜ਼ਫਾਇਰ ਬਾਰੇ ਆ ਕੇ ਐਲਾਨ ਹੀ ਕੀਤਾ ਸੀ ਨਾ, ਤੇ ਜਿਹੜਾ ਐਲਾਨ ਕੀਤਾ ਉਦੋਂ ਉਹਦੀ ਭੈਣ ਨੂੰ ਨਹੀਂ ਛੱਡਿਆ, ਉਹਦੀ ਮਾਂ ਨੂੰ ਨਹੀਂ ਛੱਡਿਆ, ਉਹਨੂੰ ਨਹੀਂ ਛੱਡਿਆ। ਇਹ ਫੌਜ ਤਾਂ ਇਸ ਤਰ੍ਹਾਂ ਦੀ ਹੈ। ਜੇ ਕਿਤੇ ਕਾਂਗਰਸ ਦੇ, ਜੇ ਕਿਤੇ ਜਿਹੜਾ ਸਮਾਜਵਾਦੀ ਜਾਂ ਕਿਸੇ ਹੋਰ ਪਾਰਟੀ ਦੇ ਕਿਸੇ ਨੇ ਇਹ ਗੱਲ ਕੀਤੀ ਹੁੰਦੀ, ਤੁਸੀਂ ਆਪ ਹੀ ਕਲਪਨਾ ਕਰ ਲਓ ਸਾਡੇ ਦੇਸ਼ ਦੇ ਵਿੱਚ ਆ ਇੱਕ ਦੋ ਦਿਨ ਚ ਕੀ ਹੋਣਾ ਸੀ। ਤੇ ਹੁਣ ਕੋਈ ਨਹੀਂ ਬੋਲਦਾ। ਮੈਨੂੰ ਉਹਦੇ ਚ ਮੀਡੀਆ ਬਾਰੇ ਤਾਂ ਮੈਨੂੰ ਪਤਾ ਹੈ, ਮੀਡੀਆ ਜਿਹੜਾ ਕਹਿੰਦੇ ਹੁੰਦੇ ਸੀ ਨਾ ਮਤਲਬ ਝੁਕਾਂਗੇ ਨਾ ਬਕਾਂਗੇ, ਬਕਾਊ ਵੀ ਆ, ਝੁਕਾਊ ਵੀ ਆ, ਜੋ ਤੁਸੀਂ ਇਹਦੇ ਬਾਰੇ ਕਹਿ ਦਿਓ, ਉਹ ਪੁਰਾਣੀਆਂ ਗੱਲਾਂ ਗਈਆਂ ਮੀਡੀਆ ਕਿ ਬੇਖੁਦੀ ਨੇ ਝੁਕਣੇ ਨਾ ਦਿਆ ਵਰਨਾ ਲਿਖਣੇ ਕੇ ਲਈ ਸੋਨੇ ਕੇ ਕਲਮ ਆਤੇ, ਉਹ ਕੰਮ ਖਤਮ। ਹੁਣ ਤਾਂ ਜੋ ਕਹੋਗੇ, ਜੋ ਆਪ ਬੋਲੋਗੇ, ਦਿਨ ਕੋ ਅਗਰ ਰਾਤ ਕਹੇਗੇ ਤਾਂ ਰਾਤ ਕਹੇਗੇ, ਉਹ ਮੀਡੀਆ ਸਾਡਾ ਤਾਂ। ਇਸ ਕਰਕੇ ਮੈਨੂੰ ਹੁਣ ਕੋਈ ਰੰਜ ਨਹੀਂ ਇਹ ਟੀਰਾ ਮੀਡੀਆ ਤੇ, ਉਹ ਤਾਂ ਸੱਚਮੁੱਚ ਹੀ ਵਿਕਾਊ ਹੋ ਗਿਆ। ਇਹ ਤਾਂ ਤੁਸੀਂ ਵੀ ਜਾਣਦੇ ਹੋ ਕਿ ਤੁਹਾਨੂੰ ਸੱਚ ਲੱਭਣਾ ਪੈਂਦਾ। ਮੈਂ ਬਹੁਤ ਵਾਰ ਗੱਲ ਕੀਤੀ ਹੈ। ਮੈਂ ਤਾਂ ਗੱਲ ਕਰਦਾ ਭਾਰਤੀ ਜਨਤਾ ਪਾਰਟੀ ਦੇ ਲੀਡਰ ਤੇ, ਕੋਈ ਤਾਂ ਹੋਵੇ ਨਾ ਜਿਹੜੇ ਲੱਗੇ ਹੋਏ ਨੇ, ਹੁਣ ਤਿਰੰਗਾ ਯਾਤਰਾ ਕਰ ਰਹੇ ਨੇ, ਸਲਾਮ ਕਰ ਰਹੇ, ਨਮਨ ਕਰ ਰਹੇ ਨੇ ਆਪਣੇ ਜਿਹੜੇ ਫੌਜੀਆਂ ਨੂੰ, ਤੇ ਉਹਦੇ ਘੱਟੋ ਘੱਟ ਉਹ ਤਾਂ ਬੋਲੇ ਨਾ ਵੀ ਜਿਹਦਾ ਸਾਰਾ ਖਾਨਦਾਨ ਫੌਜ 'ਚ।
ਸੋਫੀਆ ਦਾ ਪਿਓ, ਦਾਦਾ, ਪਤੀ, ਆਪ ਸਾਰੇ ਫੌਜੀ ਨੇ, ਤੇ ਉਹਨਾਂ ਦੇ ਉਹਨਾਂ ਨੂੰ ਤੁਸੀਂ ਮੁਸਲਮਾਨਾਂ ਨਾਲ ਜੋੜ ਕੇ ਦੇਖਣਾ ਤੇ ਫਿਰ ਉਹਨੂੰ ਅੱਤਵਾਦੀਆਂ ਦੇ ਭੈਣ ਕਹਿਣਾ, ਤਾਂ ਫਿਰ ਹੈ ਤਾਂ ਵੱਡੀ ਗੱਲ। ਤੇ ਕਿ ਬੀਜੇਪੀ ਕਿਉਂ ਬਚਾ ਰਹੀ ਹੈ ਜੀ? ਇਕੱਲੇ ਇਹ ਨਹੀਂ ਕਿ ਚੁੱਪ ਬੈਠੀ ਹੈ, ਬਚਾ ਰਹੀ ਹੈ। ਉੱਥੇ ਪਹੁੰਚਿਆ ਕਿ ਜੀ ਮਾਫੀ ਮੰਗ ਲਈ, ਕੋਈ ਅਸਤੀਫੇ ਦੀ ਮੰਗ ਨਹੀਂ ਕਰ ਰਿਹਾ। ਤੇ ਹੁਣ ਸਵਾਲ ਤਾਂ ਇਹੀ ਹੈ ਕਿ ਅਸਤੀਫਾ ਦੇਊਗਾ? ਮੁੱਖ ਮੰਤਰੀ ਤਾਂ ਕਹਿੰਦਾ ਨਹੀਂ ਦੇਣਾ, ਲੋੜ ਹੀ ਨਹੀਂ ਕਹਿੰਦਾ ਜੀ, ਇੱਕ ਬਿਆਨ ਤੇ ਕਿਉਂ? ਇਹਦਾ ਮਤਲਬ ਤਾਂ ਇਹੀ ਹੈ। ਤੇ ਜੇ ਹੁਣ ਕੇਸ ਹੋ ਗਿਆ ਤੇ ਹਲੇ ਵੀ ਨਹੀਂ ਅਸਤੀਫਾ ਦੇਣਾ। ਇਹ ਵੀ ਜਿਹੜੇ ਮਤਲਬ ਬੜਾ ਅਜੀਬ ਕਿਸਮ ਦਾ ਸਾਡਾ ਦੇਸ਼ ਹੈ ਕਿ ਇੱਥੇ ਜਾਣੀ ਅਸੀਂ ਸੱਚ ਜਿਹੜਾ ਨਾ ਉਹ ਕਿਤੇ ਵੀ ਨਹੀਂ ਕੋਈ ਖੜਦਾ। ਪੋਲੀਟੀਕਲ ਪਾਰਟੀ ਦਾ ਸੱਚ ਬੋਲਣਾ ਹੀ ਬੜਾ ਮੁਸ਼ਕਲ ਹੈ। ਤੇ ਪਰ ਤੁਸੀਂ ਇਹ ਨਾ ਸਮਝਿਓ ਕਿ ਸਾਰਾ ਕੁਝ ਹੀ ਇਸ ਤਰ੍ਹਾਂ ਹੈ। ਕੋਈ ਹਰਿਆ ਬੂਟ ਰਹੇ ਹੋਰੀ ਆ ਦੇਖ ਲਓ ਤੁਹਾਡੇ ਸਾਹਮਣੇ। ਇਹ ਜਿਹੜਾ ਅਮ, ਅਹ, ਉਹਦਾ ਵਕੀਲ ਅਹ, ਜਿਹੜਾ ਜੱਜ ਨੇ ਦੋਨੇ, ਜਿਨ੍ਹਾਂ ਨੇ ਅਸਲ ਇਹ ਕੇਸ ਚੱਕਿਆ, ਕਿਸੇ ਦੀ ਨਹੀਂ ਸੁਣੀ ਸੀ, ਜਿਹੜੇ ਸ਼੍ਰੀ ਅਤੁਲ ਸ਼੍ਰੀਧਰਨ ਤੇ ਅਨੁਰਾਧਾ ਸ਼ੁਕਲਾ, ਇਹਨਾਂ ਨੂੰ ਤਾਂ ਸਲਾਮ ਕਰਦੀ ਹੈ ਨਾ, ਘੱਟੋ ਘੱਟ ਇਹਨਾਂ ਨੇ ਤਾਂ ਗੱਲ ਸਹੀ ਫੜੀ ਨਾ ਵੀ ਇਹ ਬਹੁਤ ਗਲਤ ਗੱਲ ਹੋਈ ਹੈ। ਹੁਣ ਜੇ ਅੱਗੇ ਸਜ਼ਾ ਮਿਲਦੀ ਹੈ ਫਿਰ ਕੀ ਉਹ ਅਸਤੀਫਾ ਦੇਊ? ਸਾਡੇ ਦੇਸ਼ 'ਚ ਬੜਾ ਕੁਝ ਚੱਲਦਾ ਹੈ। ਕੇਜਰੀਵਾਲ ਨੇ ਕਦੋਂ ਅਸਤੀਫਾ ਦਿੱਤਾ ਸੀ? ਜੇਲ੍ਹ 'ਚ ਬੈਠੇ ਨੇ ਤਾਂ ਨਹੀਂ ਦਿੱਤਾ ਸੀ। ਕੋਈ ਜ਼ਰੂਰੀ ਨਹੀਂ ਕਿ ਇਹ ਅਸਤੀਫਾ ਦੇਵੇ। ਲੇਕਿਨ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ, ਮੋਦੀ ਸਾਹਿਬ ਜਿਹੜੇ ਰਾਸ਼ਟਰਵਾਦ ਦਾ ਸੁਨੇਹਾ ਦੇ ਰਹੇ ਨੇ ਅੱਜ ਥਾਂ ਥਾਂ ਤੇ ਜਾ ਕੇ ਫੌਜੀਆਂ 'ਚ, ਉਹ ਕੀ ਕਹਿੰਦੇ ਨੇ? ਉਹਨਾਂ ਦੀ ਚੁੱਪ ਕੀ ਕਹਿੰਦੀ ਹੈ? ਅਮਿਤ ਸ਼ਾਹ ਦੀ ਚੁੱਪ ਕੀ ਕਹਿੰਦੀ ਹੈ? ਰਾਜਨਾਥ ਸਿੰਘ ਕੀ ਕਹਿੰਦਾ ਹੈ? ਇਹ ਤਾਂ ਦੱਸੋ ਨਾ ਤੁਸੀਂ ਕੁਛ। ਪਿਆਰੇ ਦਰਸ਼ਕੋ, ਤੁਸੀਂ ਵੀ ਦੱਸ ਦਿਓ ਕੁਛ, ਤੁਹਾਡਾ ਕੀ ਖਿਆਲ ਹੈ? ਤੁਹਾਡਾ ਬਹੁਤ ਬਹੁਤ।